ਇੰਨੀਆਂ ਕੁੜੀਆਂ ਹੀ, ਪਤਾ ਹੀ ਇੰਨੀਆਂ ਇੰਨੀਆਂ। ਹੁਣ ਤਾਂ ਤੈਨੂੰ ਸ਼ਰਮ ਬੜੀ ਆਉਂਦੀ ਪਈ ਆ, ਉਦੋਂ ਆਈ ਸੀ? ਇੱਥੇ ਤੈਨੂੰ ਹੱਥਕੜੀ ਨਾ ਲੱਗੀ ਹੁੰਦੀ, ਤੇਰੀਆਂ ਲੱਤਾਂ ਤੋੜ ਦੇਣੀਆਂ, ਯਾਦ ਰੱਖੀਂ। ਕਸਟਡੀ 'ਚ ਹੈਗਾ ਤੂੰ, ਮੈਂ ਕਿਸੇ ਤੋਂ ਘਬਰਾਉਂਦਾ ਨਹੀਂ। ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਬਾਪ ਆ ਦੋ ਕੁੜੀਆਂ ਦਾ।
ਇਤਿਹਾਸ ਗਵਾਹ ਏ ਕਿ ਪੰਜਾਬ 'ਚ ਵਸਦੇ ਸਿੱਖ ਤੇ ਪੰਜਾਬੀ ਇੱਜ਼ਤਾਂ ਦੇ ਰਖਵਾਲੇ ਸੀ, ਪਰ ਇਹ ਹਾਲਾਤ ਕੀ ਬਣ ਗਏ ਨੇ ਕਿ ਉਸੇ ਹੀ ਪੰਜਾਬ ਦੇ ਵਿੱਚ ਹੁਣ ਇੱਜ਼ਤਾਂ ਹੀ ਸੁਰੱਖਿਅਤ ਨਹੀਂ। ਮਾਸੂਮ ਬੱਚੀਆਂ, ਮਾਸੂਮ ਧੀਆਂ, ਮਾਸੂਮ ਕੰਜਕਾਂ ਜਿਨ੍ਹਾਂ ਨੂੰ ਦੇਵੀ ਕਹਿ ਕੇ ਪੂਜਦੇ ਆ, ਉਹਨਾਂ ਨੂੰ ਵੀ ਛੇੜਛਾੜ ਕਰਨ ਤੋਂ ਲੋਕ ਗੁਰੇਜ਼ ਨਹੀਂ ਕਰਦੇ, ਉਹਨਾਂ ਨਾਲ ਗੰਦੀਆਂ ਹਰਕਤਾਂ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਅਸ਼ਲੀਲ ਹਰਕਤਾਂ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਜੇਕਰ ਕਿਤੇ ਇਹ ਵੀਡੀਓ ਜਿਹੜੀ ਸੀਸੀਟੀਵੀ 'ਚ ਰਿਕਾਰਡ ਹੋਈ ਹੈ ਸਾਹਮਣੇ ਨਾ ਆਉਂਦੀ ਤਾਂ ਸ਼ਾਇਦ ਕੋਈ ਯਕੀਨ ਨਾ ਕਰ। ਮਾਪੇ ਆਪਣੀਆਂ ਮਾਸੂਮ ਕੰਜਕਾਂ ਵਰਗੀਆਂ ਧੀਆਂ ਨੂੰ ਬਿਹਤਰ ਭਵਿੱਖ ਲਈ ਸਕੂਲ ਭੇਜਦੇ ਨੇ, ਪਰ ਰਸਤੇ 'ਚ ਰਾਖਸ਼ਸ ਬੁੱਧੀ ਵਾਲੇ ਕੁਝ ਨੌਜਵਾਨ ਛੇੜਛਾੜ ਕਰਦੇ ਨੇ, ਅਸ਼ਲੀਲ ਹਰਕਤਾਂ ਕਰਦੇ ਨੇ, ਜਿਸ ਦਾ ਸਬੂਤ ਤੇਜ਼ੀ ਨਾਲ ਵਾਇਰਲ ਹੋ ਰਹੀ ਇਹ ਵੀਡੀਓ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਮਾਸੂਮ ਬੱਚੀਆਂ ਨੂੰ ਰੋਕ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਇੱਜ਼ਤ ਬਚਾ ਕੇ ਭੱਜਦੀਆਂ ਨੇ ਇਹ ਮਾਸੂਮ ਬੱਚੀਆਂ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਤੇ ਅਦਾਲਤ ਦੇ ਬਾਹਰ ਵਕੀਲ ਨੇ ਆਰੋਪੀ ਨੂੰ ਸੁਣਾਈਆਂ ਨੇ ਖਰੀਆਂ ਖਰੀਆਂ। ਵਕੀਲ ਸਾਹਿਬ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਗਲਤ ਹਰਕਤ ਕਰਨ ਵਾਲੇ ਨੂੰ ਐਸੀ ਸਖਤ ਸਜ਼ਾ ਦਿਵਾਵਾਂਗਾ ਕਿ ਕੋਈ ਹੋਰ ਇਹ ਪਾਪ ਕਰਨ ਤੋਂ ਪਹਿਲਾਂ 100 ਵਾਰੀ ਸੋਚੇਗਾ। ਹਰ ਪਾਸੇ ਇਸ ਨੇਕ ਤੇ ਦਮਦਾਰ ਵਕੀਲ ਦੀ ਤਾਰੀਫ ਹੋ ਰਹੀ ਹੈ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਇਲਾਕੇ ਦੇ ਵਿੱਚ ਇੱਕ ਨੌਜਵਾਨ ਦੀ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਇਹ ਨੌਜਵਾਨ ਮੋਟਰਸਾਈਕਲ ਤੇ ਆਉਂਦਾ ਹੈ।
ਡਰ ਨਹੀਂ ਲੱਗਾ? ਤੂੰ ਪਹਿਲੇ ਉਸ ਕੁੜੀ ਦੇ ਮਗਰ ਗਿਆ, ਵੱਡੀ ਕੁੜੀ ਦੇ, ਉਹਨੂੰ ਤੂੰ ਕੀਤਾ ਸੀ? ਹੈਂ? ਸ਼ਰਮ ਆਈ ਸੀ? ਹੁਣ ਆਉਂਦੀ ਕਿ ਨਹੀਂ? ਇੱਧਰ ਵੇਖ ਮੇਰੇ ਵੱਲ। ਆਉਂਦੀ ਕਿ ਨਹੀਂ ਹੁਣ ਸ਼ਰਮ? ਇਹ ਤੇਰੇ ਵੱਲੋਂ ਪੇਸ਼ ਹੋ ਰਹੇ, ਇਹਨਾਂ ਨੂੰ ਹੋਣਾ ਨਹੀਂ ਚਾਹੀਦਾ। ਇਸ ਲਈ ਉਹ ਆਪਣਾ ਕੰਮ ਪੂਰਾ ਕਰ ਰਹੇ। ਤੇਰੇ ਵੱਲੋਂ ਕੋਈ ਵਕੀਲ, ਕੋਈ ਪਿਓ ਨਹੀਂ ਹੋਣਾ ਚਾਹੀਦਾ ਸੀ ਪੇਸ਼। ਬੇੜਾ ਗਰਕ ਕੀਤਾ ਤੁਸੀਂ। ਇੰਨੀਆਂ ਕੁੜੀਆਂ ਹੀ, ਪਤਾ ਹੀ ਇੰਨੀਆਂ ਇੰਨੀਆਂ। ਹੁਣ ਤਾਂ ਤੈਨੂੰ ਸ਼ਰਮ ਬੜੀ ਆਉਂਦੀ ਪਈ ਆ, ਉਦੋਂ ਆਈ ਸੀ? ਇੱਥੇ ਤੈਨੂੰ ਹੱਥਕੜੀ ਨਾ ਲੱਗੀ ਹੁੰਦੀ, ਤੇਰੀਆਂ ਲੱਤਾਂ ਤੋੜ ਦੇਣੀਆਂ, ਯਾਦ ਰੱਖੀਂ। ਕਸਟਡੀ 'ਚ ਹੈਗਾ ਤੂੰ, ਮੈਂ ਕਿਸੇ ਤੋਂ ਘਬਰਾਉਂਦਾ ਨਹੀਂ। ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਬਾਪ ਆ ਦੋ ਕੁੜੀਆਂ ਦਾ।
ਤੇ ਸਕੂਲ ਤੋਂ ਆਉਂਦੀਆਂ ਦੋ ਬੱਚੀਆਂ ਨੂੰ ਰੋਕ ਕੇ ਉਹਨਾਂ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਉਹ ਆਪਣੇ ਮੋਟਰਸਾਈਕਲ ਤੇ ਚਲਾ ਜਾਂਦਾ ਹੈ। ਤੇ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਹੀ ਪੁਲਿਸ ਨੌਜਵਾਨ ਦੀ ਤਲਾਸ਼ ਕਰ ਰਹੀ ਸੀ, ਭਾਲ ਕਰ ਰਹੀ ਸੀ ਤੇ ਹੁਣ ਪੁਲਿਸ ਨੇ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਤੇ ਹੁਣ ਇਹਨੂੰ ਅਦਾਲਤ ਦੇ ਵਿੱਚ ਪੇਸ਼ ਵੀ ਕਰ ਦਿੱਤਾ। ਹੁਣ ਦੇਖਣਾ ਇਹ ਹੋਵੇਗਾ ਕਿ ਮਾਨਯੋਗ ਅਦਾਲਤ ਅਜਿਹੇ ਵਿਅਕਤੀ ਨੂੰ ਕੀ ਸਜ਼ਾ ਦਿੰਦੀ ਹੈ। ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੇ ਵੱਲੋਂ ਜੋ ਦੋ ਲੜਕੀਆਂ ਜਾ ਰਹੀਆਂ ਸਨ, ਉਹਦੇ ਵਿੱਚੋਂ ਇੱਕ ਲੜਕੀ ਨਾਲ ਅਸ਼ਲੀਲ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਲੜਕਾ ਵੰਸ਼ਪ੍ਰੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਪੱਤੀ ਮਨਸੂਰ ਦੀ ਸੁਲਤਾਨਵਿੰਡ ਤੇ ਮੁਕੱਦਮਾ ਨੰਬਰ 147 ਮਿਤੀ 13/9/24 ਅੰਡਰ ਸੈਕਸ਼ਨ 65 BNS ਅਤੇ 7 ਪੌਕਸੋ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਚ ਲਿਆਂਦੀ, ਜਿਸ ਤੇ ਤੁਰੰਤ ਵੱਖ-ਵੱਖ ਰੇਡ ਪਾਰਟੀਆਂ ਬਣਾਈਆਂ ਗਈਆਂ ਤੇ ਦੋਸ਼ੀ ਨੂੰ ਤੁਰੰਤ ਹੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜਿਸ ਤੇ ਉਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਗਲੀ ਤਫਤੀਸ਼ ਜਾਰੀ ਹੈ।